ਡੇਰਾ ਸਿਰਸਾ ਤੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਮਦਦ ਮੰਗਣ ਵਾਲੇ ਆਗੂਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਧਾਰਮਿਕ ਸਜ਼ਾ ਪੂਰੀ ਕਰਨੀ ਸ਼ੁਰੂ ਕਰ ਦਿੱਤੀ ਹੈ। ਇੱਕੀ ਸਾਬਤ ਸੂਰਤ ਆਗੂਆਂ ਨੇ ਬੀਤੀ ਕੱਲ ਪਹਿਲਾਂ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਤੋਂ ਦਰਬਾਰ ਸਾਹਿਬ ਤੱਕ ਜਾਂਦੇ ਰਸਤੇ ਦੀ ਸਫਾਈ ਕੀਤੀ ਤੇ ਫਿਰ ਜੋੜਾ ਘਰ ਦੇ ਵਿੱਚ ਇੱਕ ਘੰਟਾ ਸੇਵਾ ਨਿਭਾਈ। ਇਸ ਸੇਵਾ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ, ਤਮਾਮ ਤਨਖਾਹੀਏ ਕਰਾਰ ਦਿੱਤੇ ਆਗੂਆਂ ਨੇ ਸੇਵਾ ਨਿਭਾਈ। ਅੱਜ ਸੇਵਾ ਦੇ ਦੂਜੇ ਦਿਨ ਇਹਨਾਂ ਆਗੂਆਂ ਦੇ ਵੱਲੋਂ ਲੰਗਰ ਹਾਲ ਦੇ ਵਿੱਚ ਬਰਤਨ ਸਾਫ਼ ਕਰਨ ਦੀ ਸੇਵਾ ਕੀਤੀ ਗਈ। ਦੱਸ ਦਈਏ ਕਿ ਪੰਜ ਦਿਨਾਂ ਦੀ ਸੇਵਾ ਦੇ ਦੌਰਾਨ ਇਹ ਆਗੂ ਗੁਰੂ ਘਰਾਂ ਦੀ ਸਫਾਈ, ਜੋੜੇ ਅਤੇ ਬਰਤਨਾਂ ਦੀ ਸਫਾਈ ਤੋਂ ਬਾਅਦ Shri Darbar Sahib ਦੇ ਵਿੱਚ ਇੱਕ ਘੰਟਾ ਕੀਰਤਨ ਦਾ ਸਰਵਣ ਕਰਨਗੇ। ਆਖਰੀ ਦਿਨ ਪੰਜ ਸੌ ਇੱਕ ਰੁਪਏ ਦੀ ਦੇਗ ਅਤੇ ਇਕਵੰਜਾ ਹਜ਼ਾਰ ਰੁਪਏ ਦੀ ਖਿਮਾ ਯਾਚਨਾ ਅਰਦਾਸ ਕਰਵਾਉਣਗੇ।
ਸੇਵਾ ਪੂਰੀ ਕਰ ਲਈਏ, ਫੇਰ ਹੀ ਕੋਈ ਬਿਆਨ ਦੇਵਾਂਗੇ ਨਾ। ਅੱਜ ਜੋੜਿਆਂ ਦੀ ਸੇਵਾ ਸੀ, ਦੋ ਘੰਟੇ ਜੋੜਿਆਂ ਦੀ, ਦੋ ਘੰਟੇ ਲੰਗਰ ਦੀ ਤੇ ਪ੍ਰਕਰਮਿਆਂ ਦੀ ਤੇ ਸਫਾਈ ਸੀ ਸੜਕ ਦੀ। ਇਹ ਚਾਰ ਤਰ੍ਹਾਂ ਦੀ ਸੇਵਾ ਸੀ। ਇੱਕ ਘੰਟਾ ਪਾਠ ਸੁਣਨਾ, ਉਹ ਪਰਸੋਂ ਲਾਸਟ ਜਦੋਂ ਮੁੱਕ ਗਈ ਉਦੋਂ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਡੇਰੇ ਤੋਂ ਸਮਰਥਨ ਲੈਣ ਦੇ ਮਾਮਲੇ ਵਿੱਚ ਕੁੱਲ ਚੁਤਾਲੀ ਆਗੂਆਂ ਨੂੰ ਨਾਮਜ਼ਦ ਕੀਤਾ ਗਿਆ ਸੀ। ਕੁਝ ਦਿਨ ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਚਾਲੀ ਆਗੂ ਸਿੰਘ ਸਹਿਬਾਨਾਂ ਦੇ ਸਾਹਮਣੇ ਪੇਸ਼ ਹੋਏ ਸਨ, ਜਿਸ ਤੋਂ ਬਾਅਦ ਸਾਬਤ ਸੂਰਤ ਅਤੇ ਪਤਿਤ ਆਗੂਆਂ ਨੂੰ ਤਨਖਾਹੀਏ ਕਰਾਰ ਦੇ ਕੇ ਧਾਰਮਿਕ ਸਜ਼ਾ ਸੁਣਾਈ ਗਈ ਸੀ। ਪਤਿਤ ਆਗੂਆਂ ਨੂੰ ਆਪਣੇ ਪਿੰਡਾਂ ਦੇ ਗੁਰੂ ਘਰਾਂ ਵਿੱਚ ਸੇਵਾ ਕਰਨ ਦੇ ਹੁਕਮ ਦਿੱਤੇ ਗਏ ਸਨ।
ਹੁਣ ਤੱਕ ਤਕਰੀਬਨ ਸਾਡੀ ਸਿਰਫ ਇੱਕ ਸੇਵਾ ਰਹਿ ਗਈ ਕੱਲ੍ਹ ਦੇ ਦਿਨ ਦੀ, ਤੇ ਸਾਰਿਆਂ ਨੇ ਬੜੀ ਸ਼ਰਧਾ ਨਾਲ, ਸਾਰੇ ਸਾਡੇ ਆਗੂ ਸਾਹਿਬਾਨਾਂ ਨੇ ਇਹ ਸੇਵਾ ਜੋ ਤਨਖਾਹ ਦੇ ਰੂਪ ਚ ਲਗਾਈ ਗਈ ਸੀ ਉਹ ਅਸੀਂ ਪੂਰੀ ਕੀਤੀ ਹੈ। ਤੇ ਕੱਲ੍ਹ ਫਿਰ ਅਸੀਂ ਅਰਦਾਸ ਕਰਾਉਣ ਵਾਸਤੇ ਅਕਾਲ ਤਖਤ ਸਾਹਿਬ ਲਈ ਜਿਹੜਾ ਭੁੱਲ ਬਖਸ਼ਾਉਣ ਲਈ ਉੱਥੇ ਪੇਸ਼ ਹੋਵਾਂਗੇ ਤੇ ਫਿਰ ਅੱਗੇ ਜੋ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਉਹਦੀ ਅਸੀਂ ਪਾਲਣਾ ਕਰਾਂਗੇ।